ਅੱਜ ਦੀ ਵੀਡੀਓ ਵਿੱਚ ਆਪਾਂ ਜਾਣਾਂਗੇ ਕਿ WhatsApp ਤੇ ਸਟੇਟਸ ਕਿੱਦਾਂ ਲਾਦੇ। ਸਭ ਤੋਂ ਪਹਿਲਾਂ ਚੱਲਦੇ ਆਪਾਂ share chat ਤੇ ਅਤੇ ਜਿਹੜੀ ਵੀ ਵੀਡੀਓ ਤੁਸੀਂ ਸਟੇਟਸ ਲਾਉਣਾ, ਉਹਨੂੰ ਟੱਚ ਕਰਿਓ। ਉਸ ਤੋਂ ਬਾਅਦ ਆ WhatsApp status ਲਿਖਿਆ ਹੁੰਦਾ, ਇਹਨੂੰ ਟੱਚ ਕਰਿਓ ਅਤੇ ਕਰਨ ਤੋਂ ਬਾਅਦ ਆ ਦੇਖੋ, ਤੁਹਾਡੇ ਸਾਹਮਣੇ ਅਪਲੋਡ ਹੋਣ ਲੱਗ ਗਈ ਹੈ ਡਾਊਨਲੋਡਿੰਗ। ਇਹਨੇ ਸਿੱਧਾ ਆਪਾਂ ਨੂੰ ਡਾਇਰੈਕਟ ਆਪਣੇ WhatsApp ਤੇ ਇਹਨੇ ਆਪਾਂ ਨੂੰ ਕਰ ਦੇਣਾ ਕਿ ਜਿਹਦੇ ਤੇ ਆਪਾਂ ਸਟੇਟਸ ਲਾਉਣਾ। ਦੇਖੋ ਜੀ, ਆ ਗਿਆ ਮਾਈ ਸਟੇਟਸ। ਫਿਰ ਇਹਨੂੰ ਆਪਾਂ ਦੱਬਣਾ ਅਤੇ ਦੱਬਣ ਤੋਂ ਬਾਅਦ ਆ ਥੱਲੇ ਨੀਚੇ ਆਰੋ ਆਉਂਦੇ, ਇਹਨੂੰ ਆਪਾਂ ਦੱਬ ਦੇਣਾ। ਦੱਬਣ ਤੋਂ ਬਾਅਦ ਆ ਫਿਰ ਆ ਜਿਹੜਾ ਲਿਖਿਆ ਆਉਂਦਾ ਨਾ, ਇਹਨੂੰ ਆਪਾਂ ਕੱਟ ਕਰਨਾ ਵਾ। ਆਹ ਵਾਲੇ ਦੱਬਣ ਤੋਂ ਬਾਅਦ ਸਾਰਾ ਕੁਝ ਡਿਲੀਟ ਕਰਕੇ ਤੇ ਉਸ ਤੋਂ ਬਾਅਦ ਇੱਥੇ ਵਾਹਿਗੁਰੂ ਦਾ ਲਾ ਦੇਣਾ ਵਾ, ਹੱਥ ਜੋੜਨ ਵਾਲਾ ਸਟਿੱਕਰ ਜਿਹਾ ਲਾ ਦੇਣਾ। ਲਾ ਕੇ ਤੇ ਆ ਜਿਹੜਾ ਨੀਚੇ ਆਰੋ ਆਉਂਦੇ, ਇਹਨੂੰ ਆਪਾਂ ਕਲਿੱਕ ਕਰ ਦੇਣਾ। ਕਰਨ ਤੋਂ ਬਾਅਦ ਆਪਣਾ ਸਟੇਟਸ ਚੜ੍ਹ ਜਾਣਾ। ਹੁਣ ਆਪਾਂ ਚੱਲਦੇ ਹਾਂ ਬੈਕ ਅਤੇ ਬੈਕ ਜਾਣ ਤੋਂ ਬਾਅਦ ਆਪਾਂ ਚੱਲਦੇ ਹਾਂ ਆਪਣੇ WhatsApp ਤੇ, ਵੇਖਾਂਗੇ ਕਿ ਕਿਸ ਤਰੀਕੇ ਨਾਲ ਆਪਣਾ ਸਟੇਟਸ ਲੱਗਾ ਜਾਂ ਨਹੀਂ ਲੱਗਾ। ਆਪਣਾ ਸਾਹਮਣੇ ਡੱਬੇ ਨੂੰ ਕਲਿੱਕ ਕਰਾਂਗੇ ਤੇ ਆ ਦੇਖੋ ਜੀ, ਤੁਹਾਡੇ ਸਾਹਮਣੇ ਡਾਊਨਲੋਡਿੰਗ ਹੋਣ ਦਿਆ। ਆ ਵੇਖੋ, ਆ ਸਟੇਟਸ ਇੱਥੇ ਲੱਗ ਚੁੱਕਿਆ ਤੇ ਦੋ ਮਿੰਟ ਲੈਣੇ ਇਹਨੇ। ਨੈਟ ਸਲੋ ਚੱਲਣ ਦਿਆ, ਇਸ ਕਰਕੇ ਦੋ ਮਿੰਟ ਲੈਂਦੇ, ਜੇ ਫਾਸਟ ਚੱਲੂ ਤਾਂ ਤੇਜ਼ ਹੋ ਜੂ। ਤੇ ਦੇਖੋ ਜੀ, ਤੁਹਾਡੇ ਸਾਹਮਣੇ ਇਹ ਹੋ ਗਿਆ, ਸਟੇਟਸ ਲੱਗ ਗਿਆ। ਤੇ ਦੇਖੋ ਜੀ, ਇਸ ਤਰੀਕੇ ਨਾਲ ਸਟੇਟਸ ਲੱਗਦਾ, ਤੁਸੀਂ ਜਿੱਦਾਂ ਮਰਜ਼ੀ ਚੈੱਕ ਕਰ ਸਕਦੇ ਜੀ।